ਨਹਿਰ 'ਚ ਡਿੱਗਣ ਕਾਰਨ ਨੌਜਵਾਨ ਦੀ ਮੌਤ। ਫਿਲੌਰ, ਅਠਾਰਾਂ ਜੁਲਾਈ। ਫਿਲੌਰ ਦੇ ਨੇੜਲੇ ਪਿੰਡ ਬੜਾ ਪਿੰਡ ਅਤੇ ਅੱਟੀ ਦੇ ਵਿਚਕਾਰ ਆਉਣ ਵਾਲੀ ਨਹਿਰ ਵਿੱਚੋਂ ਇੱਕ ਨੌਜਵਾਨ ਦੀ ਲਾਸ਼ ਮਿਲੀ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਦੀ ਪਛਾਣ ਮਨਰਾਜ ਸਿੰਘ ਉਰਫ ਮਨੀ ਵਜੋਂ ਹੋਈ ਹੈ, ਜਿਸ ਦੀ ਉਮਰ ਕਰੀਬ ਪੰਜੀ ਸਾਲ ਦੱਸੀ ਜਾ ਰਹੀ ਹੈ। ਚੌਂਕੀ ਤਲੇਤਾ ਥਾਣਾ ਗੁਰਾਇਆ ਦੇ ਇੰਚਾਰਜ ਸੁਭਾਸ਼ ਨੇ ਦੱਸਿਆ ਕਿ ਮਨਰਾਜ ਸਿੰਘ ਬੀਤੀ ਰਾਤ ਮੋਟਰਸਾਈਕਲ ਤੇ ਸਵਾਰ ਹੋ ਕੇ ਅੱਟੀ ਤੋਂ ਆਪਣੇ ਪਿੰਡ ਬੜਾ ਪਿੰਡ ਵੱਲ ਵਾਪਸ ਜਾ ਰਿਹਾ ਸੀ। ਰਸਤੇ 'ਚ ਉਸ ਦੀ ਇੱਕ ਅੱਖ ਦੀ ਨਜ਼ਰ ਘੱਟ ਹੋਣ ਕਾਰਨ ਉਹ ਨਹਿਰ ਉੱਤੇ ਬਣੀ ਪੁਲੀ ਨਾਲ ਜਾ ਟਕਰਾਇਆ ਅਤੇ ਬੇਕਾਬੂ ਹੋ ਕੇ ਮੋਟਰਸਾਈਕਲ ਸਮੇਤ ਨਹਿਰ 'ਚ ਡਿੱਗ ਪਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਅਤੇ ਪੋਸਟਮਾਰਟਮ ਲਈ ਫਿਲੌਰ ਸਿਵਲ ਹਸਪਤਾਲ ਭੇਜ ਦਿੱਤਾ। ਪੋਸਟਮਾਰਟਮ ਦੀ ਕਾਰਵਾਈ ਮੁਕੰਮਲ ਹੋਣ ਤੋਂ ਬਾਅਦ ਲਾਸ਼ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤੀ ਗਈ। ਕੈਮਰਾਮੈਨ ਪਵਨ ਪਨੋਟ ਨਾਲ ਗੁਰਾਇਆ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਭਾਜੀ, ਇਹ ਮੇਰਾ ਛੋਟਾ ਬ੍ਰਦਰ ਆ ਮਨਰਾਜ ਸਿੰਘ।
ਕੀ ਨਾਂ ਤੁਹਾਡਾ? ਕੀ ਨਾਂ ਆ ਉਹਦਾ?
ਮੇਰਾ ਨਾਮ ਬਰਿੰਦਰ, ਮੈਂ ਪਿੰਡ ਬੜੇ ਪਿੰਡ ਤੋਂ ਆ। ਇਹ ਉਹਦਾ ਨਾਮ ਮਨਰਾਜ ਮਨੀ ਕਹਿੰਦੇ ਅਸੀਂ ਘਰ ਦੇ ਵਿੱਚ।
ਉਹਦਾ ਨਾਂ? ਕੀ ਗੱਲਬਾਤ ਹੋਈ ਹੈ?
ਗੱਲਬਾਤ ਜੀ ਬਸ ਸਾਨੂੰ ਸਾਢੇ ਕੁ ਨੌ ਵਜੇ ਫੋਨ ਆਇਆ ਰਾਤੀ ਕਿ ਵੀ ਆਹ ਮੋਟਰਸਾਈਕਲ ਕਹਿੰਦਾ ਤੁਹਾਡਾ ਆ, ਮਗਰ ਸਾਹਿਬ ਲਿਖਿਆ ਹੋਇਆ ਆ।
ਹਾਂਜੀ। ਠੀਕ ਹੈ।
ਮੈਂ ਕਿਹਾ ਮੇਰੇ ਛੋਟੇ ਬ੍ਰਦਰ ਦਾ ਮੋਟਰਸਾਈਕਲ ਆ।
ਠੀਕ ਹੈ।
ਠੀਕ ਆ, ਤੇ ਕਹਿੰਦੇ ਵੀ ਇੱਦਾਂ ਦਾ ਕਰਕੇ ਦਾ ਐਕਸੀਡੈਂਟ ਹੋ ਗਿਆ ਨਹਿਰ ਦੇ ਉੱਤੇ। ਅਸੀਂ ਨਹਿਰ ਤੇ ਆਏ ਆ ਸਾਰੇ।
ਠੀਕ ਹੈ। ਹਾਂ।
ਮੈਂ ਘਰ ਆਪਣੇ ਸਾਰਿਆਂ ਨੂੰ, ਆਪਣੇ ਬ੍ਰਦਰਾਂ ਛੋਟਿਆਂ ਨੂੰ ਸਾਰਿਆਂ ਨੂੰ ਦੱਸਿਆ ਆ ਕਿ ਵੀ ਇਹ ਲੱਭਣਾ ਪੈਣਾ।
ਹਾਂਜੀ। ਹੂੰ ਹੂੰ
ਅਸੀਂ ਸਾਰੀ ਰਾਤ ਲੱਭਦੇ ਰਹੇ, ਲੱਭਾ ਨਹੀਂ ਸਾਨੂੰ ਜੀ।
ਠੀਕ ਹੈ। ਪੰਜ ਵਜੇ ਲੱਭਦੇ ਰਹੇ ਆ। ਹੂੰ ਹੂੰ ਫਿਰ ਕੀ ਦਾ?
ਸਵੇਰੇ ਤੜਕੇ ਪੰਜ ਵਜੇ ਤੱਕ, ਫੇਰ ਹੁਣ ਪੰਜ ਵਜੇ ਤੋਂ ਬਾਅਦ ਉੱਠ ਕੇ ਫੇਰ ਆਏ ਆ ਤੇ ਹੁਣ
ਫੇਰ ਆਏ। ਇੱਕ ਮੋਟਰਸਾਈਕਲ ਉੱਥੇ ਜਿਹੜਾ ਅੱਟੀ ਨਹਿਰ ਦੇ ਲਾਗੇ ਜਿਹੜਾ ਉੱਥੇ ਉਹੀ ਉਹੀ ਮੋਟਰਸਾਈਕਲ ਹੈ ਜੀ।
ਬਸ ਜੀ ਉਹੀ ਆ ਜੀ, ਉਹੀ ਆ ਜੀ, ਉਹੀ ਆ ਜੀ।
ਉਹੀ ਆ। ਕਦੋਂ ਦਾ ਲਾਪਤਾ, ਪਤਾ ਕੁਛ?
ਇਹ ਕੱਲ ਰਾਤ ਕੋਈ ਅੱਠ ਵਜੇ ਦਾ ਸ਼ਾਮ ਦਾ।
ਕੱਲ ਅੱਠ ਵਜੇ ਦਾ, ਅੱਠ ਸਾਢੇ ਸੱਤ ਅੱਠ। ਲਾਸਟ ਲੋਕੇਸ਼ਨ ਅੱਠ ਵਜੇ ਦੀ।
ਹਾਂਜੀ।
ਹੁਣ ਕਿੱਦਾਂ ਮਿਲਿਆ, ਕਿੱਥੋਂ ਮਿਲਿਆ?
ਉਹ ਭਾਜੀ ਉੱਥੋਂ ਪੁਲ ਤੋਂ ਸੌ ਮੀਟਰ ਦੀ ਦੂਰੀ ਤੇ ਪਾਣੀ ਦੇ ਵਿੱਚ ਹੀ ਦੱਬ ਹੋਇਆ ਸੀਗਾ।
ਸੌ ਮੀਟਰ ਦੇ ਦਾ। ਕੀ ਲੱਗਦਾ ਤੁਹਾਨੂੰ, ਕੀ ਕਹਿਣਾ ਚਾਹੁੰਦੇ ਤੁਸੀਂ? ਨਹਿਰ ਵਾਲਿਆਂ ਦੀ ਗਲਤੀ ਸਾਰੀ ਹੋਵੇ।
ਹੁਣ ਕੀ ਕਹੀਏ।
ਇੱਥੇ ਆਉਂਦੇ ਆ- ਆਏ ਦਿਨ ਹੀ ਉੱਥੇ ਨਾ ਐਕਸੀਡੈਂਟ ਹੁੰਦੇ ਆ। ਠੀਕ ਹੈ ਜੀ, ਇਹ ਅ, ਪ੍ਰਸ਼ਾਸਨ ਨੂੰ ਚਾਹੀਦਾ ਕਿ ਉਹ ਪ- ਪੁਲੀ ਦੀ ਸੁਧਾਰ ਸੁਧਾਰ ਕਰਨ, ਕਿਉਂਕਿ ਫਿਰ ਬਿਲਕੁਲ ਬਿਲਕੁਲ ਮੋੜ ਦੇ ਕਾਰਨ, ਔਰ ਜਿਹੜਾ ਉੱਥੇ ਅ, ਜਿੰਨੀ ਕਿ ਕੰਧ ਕੀਤੀ ਹੋਈ ਨਾ, ਉਹ ਵੀ ਬਹੁਤ ਛੋਟੀ ਆ, ਉਹ ਮੋੜ ਬਹੁਤ ਬਹੁਤ ਗਲਤ ਮੋੜ ਆ ਉਹ।
ਧਿਆਨ ਦੇਣਾ ਚਾਹੀਦਾ। ਜਿਹੜਾ ਮੋੜ ਆ ਉਹਦੇ ਕਾਰਨ ਹੁੰਦਾ, ਕੀ ਲੱਗਦਾ? ਕਿੰਨੀ ਕੁ ਉਮਰ ਸੀ ਇਹ ਜਿਹੜਾ ਨੌਜਵਾਨ ਸੀ?
ਦੇਖੋ, ਉਮਰ ਤਾਂ ਤੀਹ ਇਕੱਤੀ ਸਾਲ ਦੀ, ਤੀਹ ਤੀਹ ਕੁ ਸਾਲ ਦੀ, ਹਾਂ, ਇੱਥੇ ਇੱਥੇ ਕਿ ਤੀਹ ਕੁ ਸਾਲ ਦੇ ਕਰੀਬ।
ਇਹ ਕੀ ਲੱਗਦਾ ਕਿੱਦਾਂ ਹੋਇਆ ਕੁਛ?
ਇਹ ਐਕਸੀਡੈਂਟ ਲੱਗਦਾ ਜੀ।
ਕਿੱਦਾਂ ਹੋਇਆ? ਕਿ-
ਬਾਕੀ ਇਹ ਵੈਰੀਫਾਈ ਕਰ ਰਹੇ ਆ ਆਪਾਂ।
ਕਿੱਥੇ ਹੋਇਆ?
ਇਹ ਇਹ ਹੋਇਆ ਜੀ ਆਪਣੇ ਬੜਾ ਪਿੰਡ ਨਹਿਰ ਤੇ।
ਓਕੇ।
ਇਹ ਪਤਾ ਲੱਗਾ ਵੀ ਅੱਟੀ ਸਾਈਡ ਤੋਂ ਆ ਰਿਹਾ ਸੀਗਾ ਤੇ ਰਾਤ ਦੇ ਹਨੇਰੇ ਵਿੱਚ ਉਹਦੀ ਇੱਕ ਸੱਜੀ ਅੱਖ ਵੀ ਕਹਿੰਦੇ ਕੰਮ ਨਹੀਂ ਕਰਦੀ ਹੈਗੀ ਉਹ।
ਠੀਕ ਹੈ। ਠੀਕ ਹੈ।
ਹਾਂਜੀ, ਉਹ 'ਚ ਵੀ ਫਾਲਟ ਹੈ, ਇਸ ਕਰਕੇ ਉਹਨੂੰ ਪਤਾ ਨਹੀਂ ਲੱਗਾ, ਉਹ ਪੁਲੀ ਦੇ ਵਿੱਚ ਵੱਜਾ ਆ।
ਓਕੇ।
ਪੁਲੀ ਦੇ ਵਿੱਚ ਵੱਜਣ ਕਰਕੇ ਮ, ਜਿਹੜਾ ਆ ਇਹ ਬੁੜਕ ਕੇ ਜਿਹੜਾ ਆ ਉਹ ਨਹਿਰ ਦੇ ਵਿੱਚ ਡਿੱਗ ਗਿਆ। ਨਹਿਰ 'ਚ ਪਾਣੀ ਸੀਗਾ ਤੇ ਫਿਰ ਇਹਦੇ ਕੋਲ ਉੱਠਿਆ ਨਹੀਂ ਗਿਆ ਜੀ।
ਠੀਕ ਹੈ।
ਠੀਕ ਹੈ, ਕੀ ਨਾਮ ਪਤਾ, ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਉਮਰ ਮੇਰੇ ਖਿਆਲ ਪੱਚੀ ਕੁ ਸਾਲ ਦੱਸ ਰਹੇ ਆ ਜੀ।
ਕੀ ਨਾਮ ਪਤਾ?
ਮ- ਮਨਰਾਜ ਸਿੰਘ ਏਲੀਅਸ ਮਨੀ ਆ ਇਹਦਾ ਨਾਂ ਜੀ।
ਕਿੱਥੇ ਦਾ ਰਹਿਣ ਵਾਲਾ?
ਇਹ ਬੜੇ ਪਿੰਡ ਦਾ ਰਹਿਣਾ ਵਾ ਜੀ।
ਬੜੇ ਪਿੰਡ ਤੇ ਕੀ ਬੋਡੀ ਉਹਨਾਂ ਨੂੰ? ਬੋਡੀ?
ਬੋਡੀ ਜਿਹੜੀ ਆ ਅਸੀਂ ਉਹ ਰਿਕਵਰ ਕਰ ਲਈ ਹੈ ਜੀ ਤੇ ਇੱਥੇ ਜਮ੍ਹਾਂ ਕਰਾਤੀ ਹੈ ਫਿਲੌਰ।
ਹਾਂਜੀ। ਹਾਂਜੀ।
ਤੇ ਬਾਕੀ ਜਿਹੜੀ ਤਫਤੀਸ਼ ਜਾਰੀ ਆ ਤੇ ਬਣਦੀ ਕਾਰਵਾਈ ਜੋ ਵੀ ਪ- ਪਰਿਵਾਰ ਦੇ ਬਿਆਨ ਲਿਖ ਕੇ ਬਣਦੀ ਕਾਰਵਾਈ ਅਮਲ ਚ ਪੋਸਟਮਾਰਟਮ ਕਰਾ ਰਹੇ ਆ ਜੀ।
ਪੋਸਟਮਾਰਟਮ ਕਰਾ ਰਹੇ?
ਹਾਂਜੀ ਹਾਂਜੀ।